ਗੁੱਡ ਮਾਰਨਿੰਗ ਬੱਚਿਓ, ਵੈਰੀ ਗੁੱਡ ਮਾਰਨਿੰਗ। ਤੁਹਾਡਾ ਪੇਪਰ ਹੈ ਇਹ ਇੰਗਲਿਸ਼ ਦਾ, ਜੋ ਕਿ 24 ਤਰੀਕ ਤੋਂ ਸ਼ੁਰੂ ਹੋ ਰਹੇ ਨੇ, ਠੀਕ ਹੈ? ਪ੍ਰਾਇਮਰੀ ਕਲਾਸਿਸ ਦੇ ਉਹ ਸਾਰੇ ਪੇਪਰ ਮੈਂ ਅਪਲੋਡ ਕਰ ਰਹੀ ਹਾਂ ਤਾਂ ਕਿ ਤੁਹਾਡੀ ਹੈਲਪ ਹੋ ਸਕੇ। ਤੇ ਇੰਗਲਿਸ਼ ਦਾ ਪੇਪਰ ਹੈ ਫਸਟ ਕਲਾਸ ਦਾ, ਪਹਿਲੀ ਦਾ। ਪਹਿਲਾਂ ਮੈਂ ਸਭ ਤੋਂ ਪਹਿਲੀ ਕਲਾਸ ਦੀ ਪਾਵਾਂਗੇ ਤਾਂ ਕਿ ਛੋਟੇ ਛੋਟੇ ਬੱਚਿਆਂ ਦੀ ਜ਼ਿਆਦਾ ਹੈਲਪ ਹੋ ਸਕੇ। ਸਾਰਿਆਂ ਦੇ ਪਾਵਾਂਗੇ ਵੈਸੇ। ਸੋ ਆਹ ਹੁਣ ਦੇਖੋ ਤੁਸੀਂ, ਪਹਿਲੀ ਕਲਾਸ ਦਾ ਪੇਪਰ ਹੈ। ਆਓ ਆਪਾਂ ਇਹਨੂੰ ਸੋਲਵ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇੱਥੇ ਆਪਣਾ ਨਾਮ ਜ਼ਰੂਰ ਲਿਖਣਾ ਹੈ। ਹਰੇਕ ਬੱਚੇ ਨੇ ਪਹਿਲੀ ਕਲਾਸ ਦੇ ਵਿੱਚ ਆਪਣਾ ਨਾਮ ਸਿੱਖਣਾ ਹੈ, ਠੀਕ ਹੈ? ਲਿਖਣਾ, ਨਾਮ ਜ਼ਰੂਰ ਲਿਖਿਓ ਇੱਥੇ। ਨੈਕਸਟ ਅੱਗੇ ਆ ਗਿਆ ਆਪਣੇ ਕੋਲੇ, choose the correct option for the thing found in the bathroom. ਹੁਣ ਆਪਾਂ ਬਾਥਰੂਮ ਦੇ ਵਿੱਚ ਕਿਹੜੀ ਚੀਜ਼ ਇੱਥੋਂ ਯੂਜ਼ ਕਰਦੇ ਹਾਂ, ਦੱਸੋ? ਬੈਟ, ਬੈੱਡ, ਆਪਣੇ ਕੋਲ ਸੋਫਾ ਜਾਂ ਬੈੱਡ ਜਾਂ ਬਾਲਟੀ। ਬਾਲਟੀ ਹੁੰਦੀ ਹੈ ਨਾ, ਬਕੇਟ। ਇਹ ਆਪਾਂ ਬਾਥਰੂਮ ਦੇ ਵਿੱਚ ਦੇਖਦੇ ਹਾਂ, ਠੀਕ ਹੈ? ਅਗਲਾ ਆ ਗਿਆ, look at the picture and choose the correct letter. ਹੁਣ ਦੇਖੋ, ਇਹ ਕੀ ਹੈ? ਮੌਂਕੀ ਹੈ ਨਾ, M for monkey ਹੁੰਦਾ ਹੈ, ਠੀਕ ਹੈ? ਇਹਨੂੰ ਟਿਕ ਕਰਾਂਗੇ। ਨੈਕਸਟ ਆ ਗਿਆ, choose the incorrect pair. Incorrect pair ਦੇਖੋ, ਆ ਟੀ ਹੈ, ਸਹੀ ਹੈ, ਜੀ ਵੀ ਸਹੀ ਹੈ, ਉਹ ਜੇ ਨਾਲ ਆਈ ਲੱਗੀ ਹੋਈ ਹੈ, ਇਹ ਇਨਕਰੈਕਟ ਹੈ, ਠੀਕ ਹੈ? ਇਹ ਇਨਕਰੈਕਟ ਹੈ ਨਾ, ਬਾਕੀ ਸਾਰੇ ਸਹੀ ਦਿੱਤੇ ਹੋਏ ਆ, ਛੋਟੀ ABC, ਵੱਡੀ ABC। ਅੱਗੇ ਆ ਗਿਆ, choose the action kick. ਹੁਣ ਕਿੱਕ ਕਿੱਦਾਂ ਹੁੰਦੀ ਹੈ? ਜੋ ਆਪਾਂ ਲੱਤ ਨਾਲ ਮਾਰਦੇ ਹਾਂ। ਲੱਤ ਨਾਲ ਮਾਰ ਰਹੇ ਹਾਂ, ਨੋ, ਨੋ, ਨੋ। ਆਪਸ਼ਨ ਕਿਹੜੀ ਹੈ? ਆਪਸ਼ਨ ਡੀ। ਆ ਦੇਖੋ, ਕਿੱਕ ਕੀਤੀ ਹੈ ਨਾ ਬਾਲ ਇਹਨੇ, ਇਹਨੂੰ ਕਹਿੰਦੇ ਆ ਕਿੱਕ। ਨੈਕਸਟ ਹੈਗਾ, tick the picture of cow. Cow ਕਿਹੜੀ ਹੁੰਦੀ ਹੈ? ਗਾਂ। ਇਹਨਾਂ ਵਿੱਚੋਂ ਗਾਂ ਦੀ ਪਿਕਚਰ ਕਿਹੜੀ ਹੈ? ਆਹ ਵਾਲੀ, ਠੀਕ ਹੈ। ਇਹ ਤਾਂ ਲਾਇਨ ਹੈ, ਆ ਹਾਰਸ ਹੈ, ਆ ਕੈਮਲ ਹੈ। ਨੈਕਸਟ ਆ ਗਿਆ, match the letters to the given pictures. ਹੁਣ ਆਪਾਂ ਲੈਟਰਸ ਮੈਚਿੰਗ ਕਰਨੇ ਆ। ਇਹਨੂੰ ਆਪਾਂ ਉੱਪਰ ਰੱਖ ਲੈਂਦੇ ਹਾਂ। ਹਾਂਜੀ, ਇਹ ਹੈਗਾ ਪੀਕੌਕ, P for peacock ਹੁੰਦਾ ਹੈ, ਮੈਚਿੰਗ ਕਰੋ। F for fan ਹੁੰਦਾ ਹੈ, K for kite ਹੁੰਦਾ ਹੈ, O for owl ਹੁੰਦਾ ਹੈ, S for ਸਨ ਹੁੰਦਾ ਹੈ। ਓਕੇ ਬੱਚਿਓ, ਮੈਚਿੰਗ ਕਰ ਲਿਓ। ਨੈਕਸਟ ਆ ਗਿਆ ਆਪਣੇ ਕੋਲੇ, ਹਾਂਜੀ, ਅਗਲਾ ਆ ਗਿਆ, write the small letters. Small letters ਲਿਖਣੇ ਆ ਛੋਟੇ। ਐਚ ਕਿਹੜੀ ਹੁੰਦੀ ਹੈ? ਐਚ। ਆਰ ਕਿਹੜੀ ਹੁੰਦੀ ਹੈ? ਆ ਦੋ ਵਾਰ ਤੁਹਾਨੂੰ ਆਰ ਹੀ ਦੇ ਰੱਖੀ ਹੈ ਇਹਨਾਂ ਨੇ। D, F. Okay ਬੱਚਿਓ, ਕਰ ਲਿਓ, ਛੋਟੀ ਲੈਟਰਸ ਵਿੱਚ ਲਿਖਣਾ ਹੈ। ਇਹ ਕੀ ਹੋ ਰਹਾ? ਚਲੋ ਓਕੇ। ਨੈਕਸਟ ਹੈਗਾ, ਤੁਹਾਨੂੰ ਡੀ ਦੁਬਾਰਾ ਦਿਖਾਈ ਦਿੰਦੀ ਹਾਂ ਬਣਾ ਕੇ ਸਮਾਰ ਕੇ। ਸਹੀ ਜਿਹਾ ਨਹੀਂ ਬਣੀ, ਅਬ ਵੀ ਨਹੀਂ ਬਣੀ। ਇੱਦਾਂ ਬਣਾ ਦਿਓ ਬੱਚੇ ਡੀ। ਓਕੇ, ਨੈਕਸਟ ਹੈਗਾ, Write the small letters for the given picture. Small letter ਹੀ ਲਿਖਣੀਆਂ ਨੇ ਇੱਥੇ ਵੀ, ਠੀਕ ਹੈ। ਅੱਗੇ T for tap, ਠੀਕ ਹੈ। ਆ ਕੀ ਹੈ? D for drum. ਆ ਕੀ ਹੈ? G for grapes, Z for zebra, M for mango. Okay, next ਆ ਗਿਆ ਆਪਣੇ ਕੋਲੇ, ਬਸ ਨਹੀਂ ਹੈਗਾ, ਖਤਮ ਨਹੀਂ ਹੋਇਆ ਅਜੇ। ਅੱਗੇ ਹੈਗਾ what comes after the given pictures. ਹੁਣ ਇਹ ਤੋਂ ਬਾਅਦ ਕੀ ਆਏਗਾ? ਡੀ ਤੋਂ ਬਾਅਦ ਕੀ ਆਏਗਾ? ਈ। ਐਲ ਤੋਂ ਬਾਅਦ ਕੀ ਆਏਗਾ? J, K, L, M। T ਤੋਂ ਬਾਅਦ ਕੀ ਆਏਗਾ? Q, R, S, T, U। G ਤੋਂ ਬਾਅਦ ਕੀ ਆਏਗਾ? E, F, G, H। R ਤੋਂ ਬਾਅਦ ਕੀ ਆਏਗਾ? Q, R, S, T, S। Okay, ਲਿਖ ਦੇਣੇ ਆ ਤੁਸੀਂ। ਨੈਕਸਟ ਆ ਗਿਆ what comes before, ਠੀਕ ਹੈ। ਇਹ ਤੋਂ ਬਿਫੋਰ, ਇਹ ਛੋਟੇ ਸਮਾਲ ਲੈਟਰਸ ਨੇ, ਠੀਕ ਹੈ। ਯੂ ਤੋਂ ਪਹਿਲਾਂ ਕੀ ਆਏਗਾ? Q, R, S, T, U, T ਆਏਗੀ। ਕੇ ਤੋਂ ਪਹਿਲਾਂ ਕੀ ਆਏਗਾ? ਜੇ, ਕੇ, ਜੇ ਹੁੰਦੀ ਹੈ ਨਾ, ਜੇ। ਅੱਗੇ Q, R, J, K, L, M, N, O, P, Q, P ਆਏਗੀ ਤੇ ਇਹ ਤੋਂ ਪਹਿਲਾਂ ਆਰ ਆਏਗੀ, ਆਰ ਐਸ ਹੁੰਦਾ ਨਾ। ਜੀ ਤੋਂ ਪਹਿਲਾਂ ਕੀ ਆਏਗੀ? E, F, G, H, F ਆਏਗੀ, ਠੀਕ ਹੈ, ਐਫ। ਓਕੇ ਬੱਚਿਓ, ਐਫ ਤੋਂ ਬਾਅਦ ਜੀ ਹੁੰਦਾ ਹੈ। ਨੈਕਸਟ ਆ ਗਿਆ look at the picture and in or on ਭਰਨਾ ਇਹਦੇ ਵਿੱਚ। ਹੁਣ ਦੇਖੋ ਤੁਸੀਂ, ਇਨ ਆਪਾਂ ਭਰਦੇ ਹਾਂ ਜੋ ਚੀਜ਼ ਵਿੱਚ ਹੁੰਦੀ ਹੈ, ਔਨ ਜੋ ਉੱਪਰ ਹੁੰਦੀ ਹੈ। ਹੁਣ ਆ ਦੇਖੋ, ਕੈਟ ਕਿੱਥੇ ਆ? ਅੰਦਰ ਆ ਨਾ ਉਹਦੇ, ਇੱਥੇ ਭਰਾਂਗੇ ਇਨ। ਆ ਟੇਬਲ ਦੇ ਉੱਪਰ ਆ ਨਾ ਬੁੱਕ, ਇੱਥੇ ਕੀ ਭਰਾਂਗੇ? ਔਨ, ਠੀਕ ਹੈ। ਆ ਦਿੱਤਾ ਹੋਇਆ, ਇਹ ਤੋਂ ਦੇਖ ਕੇ ਹੀ ਭਰਨਾ ਹੈ। ਨੈਕਸਟ ਆ ਗਿਆ ਫਿਲ ਇਨ ਦਾ ਬਲੈਂਕਸ। ਇਹਦੇ ਵਿੱਚ ਵੀ ਏ ਬੀ ਭਰਨਾ ਹੈ, ਏ ਬੀ ਸੀ ਵਗੈਰਾ ਹੀ ਹੈ। ਹੁਣ ਦੇਖੋ, ਏ ਬੀ ਸੀ ਦੇਖੋ, E, F, G, H, I, J, K, L, M, N, O, P, Q, R, S, T, ਠੀਕ ਹੈ। ਛੋਟੀ ਏ ਬੀ ਸੀ ਹੋਈ ਹੈ, ਕਰ ਦਿਓ। ਅੱਗੇ ਆ ਗਿਆ ਆਪਣੇ ਕੋਲੇ ਬਲੈਂਕਸ ਆ, ਫਿਲ ਕਰਨੀਆਂ ਨੇ, ਠੀਕ ਹੈ। ਆਓ ਕਰੀਏ। ਹਾਂਜੀ, ਇਹ ਕੀ ਹੈ? C A P cap, C U P cup। ਇਹ ਕੀ ਹੈ? J A R jar, B E D bed। ਠੀਕ ਹੈ ਬੱਚਿਓ। ਅਗਲਾ ਗੁੱਡ ਹੈਂਡ ਰਾਈਟਿੰਗ ਦੇ 5 ਨੰਬਰ। ਠੀਕ ਹੈ, ਤੁਹਾਡਾ ਪੇਪਰ ਖਤਮ ਹੋ ਗਿਆ। ਸੋਹਣਾ ਸੋਹਣਾ ਲਿਖੋਗੇ ਤਾਂ 5 ਨੰਬਰ ਐਕਸਟਰਾ ਮਿਲਣਗੇ। ਸੋ ਇਹ ਵਧੀਆ ਵਧੀਆ ਪੇਪਰ ਕਰਨਾ ਹੈ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ। ਤੁਹਾਨੂੰ ਸਾਰੀਆਂ ਵੀਡੀਓਜ਼ ਮਿਲਣਗੀਆਂ ਤੁਹਾਡੇ ਸਿਲੇਬਸ ਰਿਗਾਰਡਿੰਗ, ਠੀਕ ਹੈ। ਤੇ ਅਗਰ ਤੁਹਾਨੂੰ PDF ਚਾਹੀਦੀ ਹੋਈ, then ਆਪਣਾ ਟੈਲੀਗ੍ਰਾਮ ਦਾ ਚੈਨਲ ਜੁਆਇਨ ਕਰਿਓ, ਡਿਸਕ੍ਰਿਪਸ਼ਨ 'ਤੇ ਲਿੰਕ ਹੋਏਗਾ, ਜ਼ਰੂਰ ਜੁਆਇਨ ਕਰਨਾ ਤੇ ਉੱਥੇ PDF ਦਾ ਪ੍ਰਿੰਟ ਆਊਟ ਕੱਢ ਕੇ ਤੇ ਤੁਸੀਂ ਇਹਦੀ ਪ੍ਰੈਕਟਿਸ ਕਰਿਓ ਤੇ ਵੀਡੀਓ ਨੂੰ ਦੋ ਤਿੰਨ ਵਾਰ ਦੇਖਿਓ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਆ ਜਾਵੇ। ਠੀਕ ਹੈ ਬੱਚਿਓ, thank you so much for watching. Bye bye.